ਕਿਸੇ ਸੰਸਥਾ ਦਾ ਜੇ ਕੋਈ ਪ੍ਰਾਈਵੇਟ ਬੰਦਾ ਵੀ ਕੰਮ ਕਰਦਾ ਨਾ ਫੀਲਡ ਵਿੱਚ, ਜੇ ਸਕੂਲ ਚਲਾ ਰਿਹਾ ਨਾ, ਕੋਈ ਇੱਕ ਬੰਦਾ, ਉਹਨਾਂ ਦੇ ਸਕੂਲ ਸਿਸਟਮ ਕਦੇ ਫੇਲ ਨਹੀਂ ਹੋਇਆ, ਕਦੇ ਵੀ।
ਹਾਂਜੀ। ਹਾਂਜੀ। ਹਾਂ। ਬਿਲਕੁਲ।
ਜਿਹੜੇ ਈਸਾਈ ਮਤ ਦੇ, ਤੁਸੀਂ ਗੁਰਦਾਸਪੁਰ, ਅੰਮ੍ਰਿਤਸਰ ਚ ਚਲ ਜਾਓ, ਬਲਕਿ ਹੁਣ ਤਾਂ ਸਾਰੇ ਪੰਜਾਬ ਚ ਚਲ ਜਾਓ, ਹਰ ਮੋੜ ਤੇ ਸਕੂਲ ਖੋਲਿਆ ਈਸਾਈਆਂ ਨੇ, ਹਰ ਮੋੜ ਤੇ।
ਹੂੰ।
ਅੱਛਾ, ਤੁਸੀਂ ਦੇਖੋ ਵੀ ਉਹਨਾਂ ਦਾ ਐਜੂਕੇਸ਼ਨ ਸਿਸਟਮ ਚੱਲ ਰਿਹਾ ਔਰ ਬੜੇ ਹਾਈ ਲੈਵਲ ਤੇ ਚੱਲ ਰਿਹਾ।
ਹੂੰ।
ਹਰ ਇੱਕ ਬੰਦਾ ਜਿਹੜਾ ਪੰਜਾਬ 'ਚ ਰਹਿੰਦਾ ਨਾ, ਉਹਦੀ ਪਹਿਲੀ ਇੱਛਾ ਜਿਹੜੀ ਇਹ ਹੁੰਦੀ ਵੀ ਮੈਂ ਆਪਣੇ ਬੱਚੇ ਨੂੰ ਕਨਵੈਂਟ ਸਕੂਲ 'ਚ ਪਾਵਾਂ।
ਹੂੰ।
ਉਦੋਂ ਬਾਅਦ ਡੀਏਵੀ ਨਾਮ ਦੀ ਸੰਸਥਾ ਹੈ, ਉਹਦੇ ਨਾਲ ਉਹ 'ਚ ਪਾਉਂਦੇ ਆ। ਉਦੋਂ ਬਾਅਦ ਫਿਰ ਸਰਕਾਰੀ ਸਕੂਲ 'ਚ ਪਾਉਂਦੇ ਆ।
ਹਾਂਜੀ।
ਤੇ ਭਾਜੀ ਬਟਾਲੇ ਸ਼ਹਿਰ 'ਚ ਨਾ ਜਿਹੜੀ ਤੁਸੀਂ ਗੱਲ ਸ਼ੁਰੂ ਕੀਤੀ, ਫਿਰ ਬਾਬਾ ਅਚਲ ਬਟਾਲੇ ਆਈ, Guru Nanak College ਆ ਤੇ ਗੁਰੂ ਨਾਨਕ ਸਕੂਲ ਆ।
ਹੂੰ। ਹੂੰ।
ਜੇ ਇਲਾਕੇ ਦਾ ਸਭ ਤੋਂ ਘਟੀਆ ਕੋਈ ਕਾਲਜ ਆ ਤੇ ਜੇ ਕੋਈ ਇਲਾਕੇ ਦਾ ਸਭ ਤੋਂ ਘਟੀਆ ਸਕੂਲ ਆ, ਉਹ ਬਾਬੇ ਨਾਨਕ ਦੇ ਨਾਂ ਤੇ ਸ਼੍ਰੋਮਣੀ ਕਮੇਟੀ ਚਲਾਉਂਦੀ ਆ।
ਉਹ ਆ। ਹੂੰ।
ਸਭ ਤੋਂ ਘਟੀਆ ਭਾਜੀ।
ਹੂੰ। ਇਹੀ ਇਹੀ ਤਰਾਸਦੀ ਆ ਨਾ।
ਉਹਦੇ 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 ਮੁਕਾਬਲੇ ਤੇ ਬੇਰਿੰਗ ਕ੍ਰਿਸਚੀਅਨ ਕਾਲਜ ਆ ਬਟਾਲੇ 'ਚ।
ਹੂੰ।
ਹਰ ਇੱਕ ਮਾਪਾ ਬਟਾਲੇ ਏਰੀਆ ਦਾ ਰਹਿਣ ਵਾਲਾ ਸਭ ਤੋਂ ਪਹਿਲਾਂ ਬੱਚੇ ਨੂੰ ਬੇਰਿੰਗ ਬੇਰਿੰਗ ਕਾਲਜ 'ਚ ਲੈ ਕੇ ਜਾਣਗੇ।
ਬਿਲਕੁਲ।
ਤੇ Guru Nanak College ਦਾ ਆਲੇ ਗੈਂਗਸਟਰ ਇੱਥੇ ਵੀ ਆਏ ਆ ਨਾ ਭਾਜੀ, ਜਿਹੜੇ ਇੱਥੇ ਗੈਂਗਸਟਰ ਆਏ ਆ, ਇਹ ਵੀ ਉੱਥੋਂ ਦੀ ਉਪਜੇ ਆ Guru Nanak College ਦੀ।
ਜੀ ਜੀ।
ਹੂੰ।
ਹੂੰ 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 ਹੂੰ।
ਤੁਸੀਂ ਦੇਖੋ ਸਾਡਾ ਹਾਲਤ ਕੀ ਹੈ ਸਾਡੀ। ਸਿਰਫ ਆਪਣੇ ਕੋਲ ਇੱਕ ਸੰਸਥਾ ਆ ਜਿਹੜਾ ਖਾਲਸਾ ਕਾਲਜ ਜਿਹੜਾ ਹੈਗਾ ਅੰਮ੍ਰਿਤਸਰ ਵਾਲਾ।